ਜਦੋਂ ਅਸੀਂ ਕੋਈ ਵੀ ਵੀਜ਼ਾ ਅਪਲਾਈ ਕਰਦੇ ਹਾਂ ਔਰ ਆਪਣੇ ਵੀਜ਼ੇ ਐਪਲੀਕੇਸ਼ਨ ਦੇ ਨਾਲ ਅਸੀਂ ਜਿਹੜੇ ਡਾਕੂਮੈਂਟ ਲਗਾਉਂਦੇ ਹਾਂ, ਸਿਰਫ ਉਹ ਡਾਕੂਮੈਂਟ ਇਨਫ ਨਹੀਂ ਹੁੰਦੇ ਕਿ ਵੀਜ਼ਾ ਆਫੀਸਰ ਸਾਨੂੰ ਇੱਕ ਪੋਜ਼ਿਟਿਵ ਰਿਜ਼ਲਟ ਹੀ ਦੇਵੇ, ਕਿ ਸਾਨੂੰ ਵੀਜ਼ਾ ਅਪਰੂਵਲ ਹੀ ਦੇਵੇ। ਵੀਜ਼ਾ ਆਫੀਸਰ ਸਾਡੇ ਵੀਜ਼ਾ ਐਪਲੀਕੇਸ਼ਨ ਦੇ ਨਾਲ ਲਗਾਏ ਗਏ ਡਾਕੂਮੈਂਟਾਂ ਨੂੰ ਬਹੁਤ ਹੀ ਬਰੀਕੀ ਨਾਲ ਚੈੱਕ ਕਰਦਾ ਹੈ। ਵੀਜ਼ਾ ਆਫੀਸਰ ਸਾਡੇ ਵੱਲੋਂ ਲਗਾਏ ਗਏ ਫਾਈਨੈਂਸ਼ੀਅਲ ਡਾਕੂਮੈਂਟ ਵੀ ਚੈੱਕ ਕਰੂਗਾ, ਉਹ ਸਾਡੀ ਜੋਬ ਵੀ ਚੈੱਕ ਕਰੂਗਾ, ਸਾਡੀ ਬਿਜ਼ਨਸ ਵੀ ਚੈੱਕ ਕਰੂਗਾ। ਜੋ ਚੀਜ਼ ਅਸੀਂ ਸ਼ੋਅ ਕਰੀ ਹੈ, ਹਰੇਕ ਚੀਜ਼ ਨੂੰ ਚੈੱਕ ਕਰਦਾ ਹੈ। ਉਥੋਂ ਉਹ ਆਪਣਾ ਡਿਸੀਜਨ ਫਾਈਨਲ ਲੈਂਦਾ ਹੈ ਕਿ ਵੀਜ਼ਾ ਅਪਰੂਵਲ ਦੇਣ ਕਰਨਾ ਹੈ ਜਾਂ ਨਹੀਂ ਕਰਨਾ। ਵੀਜ਼ਾ ਅਪਰੂਵਲ ਦੇ ਵਿੱਚ ਕੁਝ ਰਿਫਿਊਜ਼ਲਾਂ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਮੈਂ I am not satisfied that you have strong incentive to return to your home country after end of your visa। ਔਰ ਉਸ ਤੋਂ ਬਾਅਦ ਉਹ ਹੁੰਦਾ ਹੈ ਕਿ ਮੈਂ ਤੁਹਾਡੇ ਹੋਮ ਕੰਟਰੀ ਦੇ ਵਿੱਚ ਮੈਨੂੰ ਨਹੀਂ ਲੱਗਿਆ ਕਿ ਤੁਹਾਡੇ ਕੋਈ ਸਟਰੋਂਗ ਟਾਈਜ਼ ਹੈ ਕਿ ਤੁਸੀਂ ਆਪਣਾ ਵੀਜ਼ਾ ਖਤਮ ਹੋਣ ਤੋਂ ਬਾਅਦ ਆਪਣੀ ਕੰਟਰੀ ਵਾਪਿਸ ਆਓਗੇ। ਪਰ ਕਈ ਬੰਦੇ ਇਹੋ ਜਿਹੇ ਹੈ, ਵੀਜ਼ਾ ਐਪਲੀਕੇਸ਼ਨ ਲਗਾਉਂਦੇ ਆ, ਸਭ ਕੁਝ ਉਹ ਪ੍ਰੋਪਰ ਤਰੀਕੇ ਨਾਲ ਲਗਾ ਦਿੰਦੇ ਆ, ਪਰ ਉਹ ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ। ਮੇਰੇ ਕੋਲੇ ਕੁਝ ਦਿਨ ਪਹਿਲਾਂ ਮੇਰੇ ਕਿਸੇ ਸੱਜਣ ਮਿੱਤਰ ਨੇ ਯੂਕੇ ਵਿਜ਼ਟਰ ਵੀਜ਼ਾ ਦੀ ਇੱਕ ਰਿਫਿਊਜ਼ਲ ਭੇਜੀ ਸੀਗੀ। ਉਹਦੇ ਵਿੱਚ ਜਦੋਂ ਮੈਂ ਦੇਖਿਆ ਤਾਂ ਜਿਹੜਾ ਬੰਦੇ ਨੇ ਵੀਜ਼ਾ ਆਪਣਾ ਅਪਲਾਈ ਕਰਿਆ ਸੀਗਾ, ਉਹਨੇ ਕੁਝ ਦਿਨ ਪਹਿਲਾਂ ਇਕੱਠਾ ਹੀ ਬਾਰਾਂ ਲੱਖ ਰੁਪਈਆ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਜਮ੍ਹਾਂ ਕਰਤਾ। ਉਹਨੇ ਆਪਣੀ ਜੋਬ ਦੇ ਡਾਕੂਮੈਂਟ ਲਗਾਤੇ ਪ੍ਰੋਪਰ, ਉਹਨੇ ਆਫਰ ਲੈਟਰ ਲਗਾਤਾ, ਲੀਵ ਲੈਟਰ ਲਗਾਤਾ, ਪੇ ਸਲਿੱਪਸ ਲਗਾਤੀਆਂ, ਸਭ ਕੁਝ ਉਹਨੇ ਪ੍ਰੋਪਰ ਲਗਾਤਾ। ਪਰ ਉਹਨੇ ਜਿਹੜੀ ਆਪਣੀ ਉਹ ਜਿੰਨੀ ਉਹਦੀ ਸੈਲਰੀ ਸੀਗੀ, ਉਹਨੇ ਆਪਦੀ ਸੈਲਰੀ ਜਿਹੜੀ ਹੈ ਦਸ ਹਜ਼ਾਰ ਰੁਪਏ ਪਰ ਮਹੀਨੇ ਦੀ ਸ਼ੋਅ ਕਰਤੀ। ਤਾਂ ਵੀਜ਼ਾ ਆਫੀਸਰ ਨੇ ਉਹਨੂੰ ਰੀਜ਼ਨ ਦਿੱਤਾ ਕਿ ਤੂੰ ਆਪਣਾ ਬਈ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗਾ, ਵੀ ਤੇਰੀ ਮਹੀਨੇ ਦੀ ਸ- ਸਭ ਤੋਂ ਪਹਿਲਾਂ ਤਾਂ ਵੀ ਤੂੰ ਇਕੱਠਾ ਬਾਰਾਂ ਲੱਖ ਰੁਪਇਆ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਲਗਾਇਆ ਔਰ ਇਸ ਪੇਮੈਂਟ ਨੂੰ ਤੁਸੀਂ ਕੋਈ ਪ੍ਰੋਪਰ ਤਰੀਕੇ ਨਾਲ ਸਟੇਟਮੈਂਟ ਨੂੰ ਜਸਟੀਫਾਈ ਨਹੀਂ ਕਰ ਪਾਏ ਵੀ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਤੁਸੀਂ ਇਕੱਠੇ ਪੈਸੇ ਜਮ੍ਹਾਂ ਕਰਾਤੇ। ਔਰ ਦੂਸਰੀ ਚੀਜ਼ ਕਿ ਜਿਹੜਾ ਤੁਸੀਂ ਪੈਸਾ ਆਪਣੀ ਜੋਬ ਸ਼ੋਅ ਕਰੀ ਹੈ ਵੀ ਮੇਰੀ ਜੋਬ ਤੋਂ ਮੇਰੀ ਮੰਥਲੀ ਇਨਕਮ ਦਸ ਹਜ਼ਾਰ ਰੁਪਏ ਹੈ, ਤੇ ਵੀ ਤੁਸੀਂ ਯੂਕੇ ਦੇ ਵਿੱਚ ਬਾਰਾਂ ਦਿਨਾਂ ਵਾਸਤੇ ਘੁੰਮਣ ਆਉਣਾ ਹੈ ਤੇ ਬਾਰਾਂ ਦਿਨਾਂ ਦਾ ਅਪਰੋਕਸੀਮੇਟ ਜਿਹੜਾ ਖਰਚਾ ਹੈਗਾ, ਲੋਕਲ ਟਰੈਵਲਿੰਗ ਲਗਾ ਲਓ, ਅਕੋਮੋਡੇਸ਼ਨ, ਹੋਟਲ ਅਕੋਮੋਡੇਸ਼ਨ ਹੋ ਗਈ, ਖਾਣ ਪੀਣ ਦਾ ਹੋ ਗਿਆ ਜਾਂ ਫਲਾਈਟ ਦਾ ਹੋ ਗਿਆ, ਸਾਰਾ ਕੁਝ ਮਿਲਾ ਕੇ ਉਹਨੇ ਕਿਹਾ ਵੀ ਸੌ ਪਾਉਂਡ ਪਰ ਡੇ ਸਾਡਾ ਇੱਥੇ ਯੂਕੇ ਦੇ ਵਿੱਚ ਵਿਜ਼ਟਰ ਬੰਦੇ ਨੂੰ ਰਹਿਣ ਦਾ ਖਰਚਾ ਆਉਂਦਾ ਹੈ, ਤੇ ਤੇਰੀ ਇੱਕ ਸਾਲ ਦੀ ਜਿਹੜੀ ਸੈਲਰੀ ਹੈ ਉਹ ਇੱਕ ਇੱਕ ਲੱਖ ਵੀਹ ਹਜ਼ਾਰ ਰੁਪਈਆ ਬਣਦੀ ਹੈ, ਜੋ ਕਿ ਸਾਡੇ ਯੂਕੇ ਦੇ ਬਾਰਾਂ ਸੌ ਪਾਉਂਡ ਦੇ ਬਰਾਬਰ ਹੈ। ਤੇ ਵੀ ਮੈਂ ਇਹ ਸਮਝਦਾ ਕਿ ਤੇਰੀ ਜਿਹੜੀ ਇੱਕ ਸਾਲ ਦੀ ਸੈਲਰੀ ਹੈ ਉਹ ਤੂੰ ਬਾਰਾਂ ਦਿਨ ਦੀ ਟ੍ਰਿਪ ਵਾਸਤੇ ਯੂਕੇ ਦੇ ਉੱਤੇ ਖਰਚ ਕਰੇਗਾ, ਤੇ ਉਹਦੇ ਫੈਮਿਲੀ ਵੀ ਇੰਨੇ ਤੇਰੇ ਫੈਮਿਲੀ ਡਿਪੈਂਡੈਂਟ ਵੀ ਤੇਰੇ ਤੇ ਫੈਮਿਲੀ ਮੈਂਬਰ ਹੈਗੇ ਹੈ, ਠੀਕ ਹੈ। ਉਹਨੇ ਉਸ ਤੋਂ ਬਾਅਦ ਉਹਦਾ ਬਸ ਇਸੇ ਕਾਰਨ ਤੋਂ ਵੀਜ਼ਾ ਰਿਫਿਊਜ਼ ਕਰਤਾ ਕਿ ਸੌ ਪਾਉਂਡ ਇੱਥੇ ਪਰ ਡੇ ਦਾ ਖਰਚਾ ਹੈ ਔਰ ਸੌ ਪਾਉਂਡ ਤੇਰੀ ਪਰ ਮੰਥ ਇਨਕਮ ਹੈ, ਤੇ ਵੀ ਤੂੰ ਮੈਨੂੰ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਲੱਗਦਾ, ਤੇ ਇਸ ਕਾਰਨ ਤੋਂ ਉਹਦਾ ਵੀਜ਼ਾ ਰਿਜੈਕਟ ਹੋ ਗਿਆ।